Maa Mennu Kyun Mariya? ਖੋਖ ਦੇ ਹਨੇਰੇ 'ਚ ਪਿਆ ਸੀ ਸੁਪਨਾ, ਜੀਵਨ ਦੇ ਰੰਗਾਂ 'ਚ ਰੰਗਣਾ ਸੀ ਜਹਾਨ। ਪਰ ਤੂੰ ਮਾਂ ਸੀ, ਫਿਰ ਵੀ ਸਜਾ ਲਿਆ ਮੇਰੇ ਅਸਤਿਤਵ ਨੂੰ ਜੰਮਣ ਤੋਂ ਪਹਿਲਾਂ ਹੀ ਮਿਟਾਇਆ। ਸੱਜਣ ਵੀ ਖੁਸ਼ੀ 'ਚ ਬੇਟਾ ਲੋੜੀਂਦਾ ਸੀ। ਮੇਰਾ ਜਨਮ ਇੱਥੇ ਕੋਈ ਪਾਪ ਸੀ? ਤੂੰ ਵੀ ਔਰਤ ਸੀ, ਮੈਨੂੰ ਕਿਉਂ ਭੁੱਲ ਗਈ? ਕੁੱਖ ਵਿੱਚ ਹੀ ਕਬਰ ਕਿਉਂ ਖੁਦਾਈ ਗਈ? ਮੈਨੂੰ ਵੀ ਹੱਸਣੀ ਸੀ, ਰੋਣੀ ਸੀ, ਜਿਊਣਾ ਸੀ। ਮੈਂ ਵੀ ਕਦੇ ਤੇਰੇ ਗਲ ਲੱਗ ਕੇ ਸੌਣਾ ਸੀ। ਪਰ ਗੁਨਾਹ ਸਿਰਫ਼ ਇੰਨਾ ਸੀ ਕਿ ਮੈਂ ਕੁੜੀ ਸੀ। ਸਮਾਜ ਦੀ ਸੋਚ ਤੋਂ ਮਾਂ ਵੀ ਡਰੀ ਸੀ। ਮੈਂ ਵੀ ਇੱਕ ਇਨਸਾਨ ਸੀ, ਸਿਰਫ਼ ਔਰਤ ਹੋਣ ਦੀ ਸਜ਼ਾ ਨਾ ਦੇਵੇ ਕੋਈ। ਕੁੱਖ ਸੀ ਤੇਰੀ ਮਾਂ, ਪਰ ਉੱਥੇ ਵੀ ਮੇਰਾ ਹੱਕ ਨਾ ਬਣਿਆ। ਹੰਝੂ ਨਾ ਸਜੇ ਸੀ ਅੱਖਾਂ 'ਚ, ਹਜੇ ਹੱਸਣਾ ਵੀ ਨਹੀਂ ਸੀ ਆਇਆ। ਤੇਰੇ ਪੈਰਾਂ 'ਚ ਰੁਲਣ ਵਾਲੀ ਉਹ ਕੁੜੀ ਹਜੇ ਜੰਮੀ ਵੀ ਨਹੀਂ ਸੀ, ਜਿਸਨੂੰ ਤੂੰ ਮਾਰ ਹੀ ਦਿੱਤਾ। ਕਿਉਂ ਮਾਂ, ਕੀ ਤੇਰੀ ਗੋਦ ਵਿੱਚ ਔਰਤ ਦੀ ਜਗ੍ਹਾ ਨਹੀਂ ਸੀ? ਜਿਸ ਤਰ੍ਹਾਂ ਤੂੰ ਜੰਮੀ ਸੀ, ਮੈਂ ਵੀ ਰੋਜ਼ੇ ਰੱਖ ਸਕਦੀ ਸੀ, ਮੈਂ ਵੀ ਨਵਾਂ ਲਿਖ ਸਕਦੀ ਸੀ, ਮੈਂ ਵੀ ਘਰ ਦੀ ਚਾਂਦਨੀ ਬਣ ਸਕਦੀ ਸੀ। ਪਰ ਸਮਾਜ ਨੇ ਪਹਿਲਾਂ ਹੀ ਫੈਸਲਾ ਕਰ ਲਿਆ ਸੀ, ਇਹ ਨਹੀਂ ਚਾਹੀਦੀ। ਮੈਂ ਤਾਂ ਚੁੱਪ ਸੀ, ਪਰ ਮੇਰੀ ਰੂਹ ਅੱਜ ਵੀ ਪੁਕਾਰ ਰਹੀ ਹੈ, ਮੈਨੂੰ ਕਿਉਂ ਨਹੀਂ ਆਉਣ ਦਿੱਤਾ ਦੁਨੀਆ 'ਚ?